ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਇਹ ਹਰ ਬਾਣੀ 8 ਵਿਸਾਖ ਸ਼ਹਿਨਸ਼ਾਹੀ ਸੰਮਤ 1 ਸਰਦੂਲ ਸਿੰਘ ਦੇ ਗ੍ਰਹਿ ਪਠਾਨਕੋਟ ਛਾਉਣੀ। ਜਾਣੀ ਜਾਣ ਸਭ ਕੁਛ ਰਿਹਾ ਜਾਣ, ਪੰਜ ਤਤ ਕਾਇਆ ਮਾਟੀ ਖੋਜ ਖਜਾਈਆ। ਜਾਣੀ ਜਾਣ ਕੌਣ ਆ? ਪਰਮਾਤਮਾ ਖੁਦ ਆਪ, ਜੋ ਘਟ ਘਟ ਦੀ ਜਾਣਨਹਾਰ ਆ। ਜੋ ਵੀ ਅਸੀਂ ਕੋਈ ਵੀ ਐਕਟੀਵਿਟੀ ਕਰਦੇ ਹਾਂ, ਉਹ ਸਾਰੀ ਨੋਟ ਕਰ ਰਿਹਾ, ਚਾਹੇ ਉਹ ਚੰਗੀ ਹੈ, ਚਾਹੇ ਉਹ ਮਾੜੀ ਹੈ। ਚੰਗੀ ਕਰਾਂਗੇ ਤੇ ਉਹਦਾ ਚੰਗਾ ਫਲ ਦੇਵੇਗਾ ਤੇ ਮਾੜੀ ਕਰਾਂਗੇ ਤੇ ਉਹਦੀ ਸਜ਼ਾ ਦੇਵੇਗਾ। ਇਸ ਕਰਕੇ ਉਹ ਪਰਮਾਤਮਾ ਜਿਹੜਾ ਹੈ, ਉਹ ਜਾਣੀ ਜਾਣ ਹੈ। ਜਾਣੀ ਜਾਣ ਸਭ ਕੁਝ ਰਿਹਾ ਜਾਣ, ਪੰਜ ਤਤ ਕਾਇਆ ਮਾਟੀ ਖੋਜ ਖਜਾਈਆ। ਭਗਤ ਸਹੇਲੇ ਹਰ ਜਨ ਵੇਖੇ ਮਾਰ ਧਿਆਨ, ਕਾਇਆ ਕਬਰੀ ਡੂੰਘੀ ਭਵਰੀ ਪਰਦਾ ਚੁਕਾਈਆ। ਹਰ ਜਨ ਜਿਹੜੇ ਭਗਤ ਸਹੇਲੇ ਆ, ਉਹਨਾਂ ਨੂੰ ਹਮੇਸ਼ਾ ਆਪਣੇ ਧਿਆਨ ਵਿੱਚ ਰੱਖਦਾ ਹੈ। ਇਸ ਕਰਕੇ ਪਰਮਾਤਮਾ ਉਹ ਜਾਣੀ ਜਾਣ ਆ, ਉਹਦੇ ਕੋਲੋਂ ਆਪਾਂ ਕੁਛ ਵੀ ਲੁਕਾ ਨਹੀਂ ਸਕਦੇ। ਸੰਤ ਸਹੇਲੇ ਗੁਰੂ ਗੁਰ ਚੇਲੇ ਬਖਸ਼ੇ ਚਰਨ ਧਿਆਨ, ਪ੍ਰੇਮ ਪ੍ਰੀਤੀ ਧੁਰ ਦੀ ਮੁਹੱਬਤ ਇੱਕ ਜਣਾਈਆ। ਆਪਣੇ ਸੰਤ ਸਹੇਲੇ ਗੁਰੂ ਗੁਰ ਚੇਲੇ ਭਗਤਾਂ ਨੂੰ ਕੀ ਬਖਸ਼ਿਸ਼ ਕਰਦਾ ਆ? ਪ੍ਰੇਮ ਪ੍ਰੀਤੀ ਮੁਹੱਬਤ ਦੇ ਵਿੱਚ, ਔਰ ਆਪਣੀ ਪ੍ਰੇਮ ਪ੍ਰੀਤੀ ਮੁਹੱਬਤ ਦੇ ਵਿੱਚ ਹੀ ਆਪਣੇ ਚਰਨਾਂ ਦੇ ਨਾਲ ਬੰਨ੍ਹਦਾ। ਅੰਮ੍ਰਿਤ ਆਤਮ ਰਸ ਦੇਵੇ ਪੀਣ ਖਾਣ, ਜਗਤ ਤ੍ਰਿਸ਼ਨਾ ਭੁੱਖ ਮਿਟਾਈਆ। ਅੰਮ੍ਰਿਤ ਆਤਮ ਰਸ ਦੇਵੇ ਪੀਣ ਖਾਣ, ਕਿਹੜਾ ਕਿਹੜਾ ਨੇ ਰਸ ਦੇਣਾ ਵਾ? ਸਾਡੀ ਆਤਮਾ ਦੇ ਪੀਣ ਵਾਲਾ। ਤੇ ਜਗਤ ਦੀਆਂ ਤ੍ਰਿਸ਼ਨਾਵਾਂ ਜਿਹੜੀਆਂ ਉਹ ਭੁੱਖ ਆ, ਉਹ ਸਾਰੀ ਖਤਮ ਕਰ ਦਿੰਦਾ। ਸ਼ਬਦ ਅਣਿਆਲਾ ਮਾਰੇ ਤੀਰ ਬਾਣ, ਦੁਈ ਦਵੈਤੀ ਬਜਰ ਕਪਾਟੀ ਪਾਰ ਕਰਾਈਆ। ਤੀਰ ਕਿਹੜਾ ਮਾਰਨਾ ਉਹਨੇ? ਸ਼ਬਦ ਦਾ ਅਣਿਆਲਾ। ਅਣਿਆਲਾ ਤੀਰ ਆ ਉਹ ਜਿਹੜਾ ਇੱਕ ਵਾਰੀ ਵੱਜ ਗਿਆ, ਉਹਦੇ ਨਾਲ ਸਾਡੇ ਕੀ ਆ, ਦੁਈ ਦਵੈਤੀ ਜਿਹੜੀ ਆ ਉਹ ਸਾਰੀ ਖਤਮ ਹੋ ਜਾਏਗੀ। ਦੀਆ ਬਾਤੀ ਕਮਲਾ ਪਾਤੀ ਜੋਤ ਜਗਾਏ ਮਹਾਨ।
ਨੂਰੋ ਨੂਰ ਕਰੇ ਰੁਸ਼ਨਾਈਆ। ਦੀਆ ਬਾਤੀ, ਦੀਆ ਬਾਤੀ ਕਿਹੜਾ ਸਾਡਾ ਜਗਾਉਣਾ ਉਹਨੇ ਆਤਮ ਦੇ ਉੱਤੇ ਜੋਤ ਦਾ, ਜਿਹੜਾ ਬਿਨ ਤੇਲ ਬਾਤੀ ਹੁੰਦਾ, ਔਰ ਉਹ ਨੂਰੋ ਨੂਰ ਸਾਡੀ ਆਤਮਾ ਨੂੰ ਰੁਸ਼ਨਾਈ ਕਰ ਦੇਗਾ। ਮਿਹਰਬਾਨ ਹੋ ਕੇ ਪੰਜ ਵਿਕਾਰਾਂ ਅੰਦਰੋਂ ਕੱਢੇ ਸ਼ੈਤਾਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੈ ਗਵਾਹੀਆ। ਪਰਮਾਤਮਾ ਖੁਦ ਮਿਹਰਬਾਨ ਹੋ ਕੇ ਤੇ ਸਾਡੇ ਅੰਦਰੋਂ ਜਿਹੜੇ ਆ ਪੰਜ ਸ਼ੈਤਾਨ ਜਿਹੜੇ ਆ, ਉਹਨਾਂ ਨੂੰ ਬਾਹਰ ਕੱਢ ਦਿੰਦਾ। ਕਿਹੜੇ ਆ ਪੰਜ ਸ਼ੈਤਾਨ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਇਹਨਾਂ ਨੂੰ ਖਤਮ ਕਰ ਦਿੰਦਾ। ਸਤ ਸਤ ਸੱਚ ਸੱਚ ਧਰਮ ਵਿਖਾਏ ਨਿਸ਼ਾਨ, ਝੂਠ ਝੂਠ ਭਾਂਡਾ ਭਰਮ ਭਉ ਭਨਾਈਆ। ਫਿਰ ਨਿਸ਼ਾਨ ਕਿਹੜਾ ਦੇਣਾ ਸਾਨੂੰ ਉਹਨੇ? ਸੱਚ ਦਾ। ਧਰਮ ਕਿਹੜਾ ਦਿਖਾਉਣਾ ਹੈ? ਸੱਚਾ। ਫਿਰ ਜਦੋਂ ਸੱਚਾ ਧਰਮ ਦਿਖਾ ਦੇਗਾ, ਸੱਚੇ ਧਰਮ ਦੇ ਉੱਤੇ ਅਸੀਂ ਚੱਲਣ ਲੱਗ ਜਾਂਗੇ, ਫਿਰ ਸਾਡੇ ਵਿੱਚੋਂ ਝੂਠ ਦਾ ਭਾਂਡਾ ਜਿਹੜਾ ਉਹ ਖਤਮ ਹੋ ਜਾਵੇਗਾ। ਭਾਗ ਲਗਾਏ ਕਾਇਆ ਹਟ ਮਕਾਨ, ਨਿਗਾਹਵਾਨ ਹੋ ਕੇ ਵੇਖ ਵਿਖਾਈਆ। ਫਿਰ ਉਹ ਜਿਹੜਾ ਭਾਗ ਆ ਸਾਡੇ ਇਸ ਕਾਇਆ ਮੰਦਰ ਨੂੰ ਲੱਗ ਜਾਂਦਾ। ਤੇ ਨਿਗਾਹਬਾਨ ਕੌਣ ਆ? ਖੁਦ ਪਰਮਾਤਮਾ ਆਪ ਜਿਹੜਾ ਜਾਣੀਜਾਣ ਆ। ਪਹਿਲੀ ਲਾਈਨ ਸੱਚੇ ਪਾਤਸ਼ਾਹ ਨੇ ਇਹੋ ਹੀ ਲਿਖਾਈ ਆ, ਜਾਣੀਜਾਣ ਸਭ ਕੁਝ ਰਿਹਾ ਜਾਣ, ਪੰਜ ਤੱਤ ਕਾਇਆ ਮਾਟੀ ਖੋਜ ਖਜਾਈਆ। ਕਿਉਂਕਿ ਉਸ ਦੇ ਕੋਲੋਂ ਕੁਛ ਵੀ ਛੁਪਿਆ ਨਹੀਂ ਰਹਿ ਸਕਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਵੇਖਣ ਹਾਰਾ ਸਾਚਾ ਘਰ। ਹਰ ਘਟ ਅੰਦਰ ਆਪਣਾ ਖੇਲ ਵਿਖਾਈਆ। ਹਰ ਘਟ ਦੇ ਅੰਦਰ ਜਿਹੜਾ ਪਰਮਾਤਮਾ ਆਪਣਾ ਖੇਲ ਜਿਹੜਾ ਖੁਦ ਆਪ ਵੇਖ ਰਿਹਾ। ਜਾਣੀਜਾਣ ਹਰ ਘਟ ਨਿਵਾਸੀ, ਗ੍ਰਹਿ ਮੰਦਰ ਫੋਲ ਫੁਲਾਈਆ। ਔਰ ਉਹ ਜਾਣੀਜਾਣ ਕਿੱਥੇ ਆ? ਹਰ ਘਟ ਦੇ ਵਿੱਚ ਨਿਵਾਸ ਆ ਉਹਦਾ, ਤੇ ਸਾਰੇ ਗ੍ਰਹਿ ਮੰਦਰਾਂ ਨੂੰ ਆਪ ਹੀ ਫੋਲ ਕੇ ਵੇਖ ਰਿਹਾ। ਪਤ ਪਰਮੇਸ਼ਰ ਪੁਰਖ ਪਰਮ ਪੁਰਖ ਅਬਿਨਾਸ਼ੀ, ਜੋਤੀ ਜਾਤਾ ਪੁਰਖ ਵਿਧਾਤਾ, ਨਿਰਗੁਣ ਨਿਰਵੈਰ ਨਿਰਾਕਾਰ ਨਿਰੰਕਾਰ ਬੇਪਰਵਾਹੀਆ। ਇਹ ਉਹ ਜਾਣੀਜਾਣ ਆ ਜਿਹਦੇ ਕਈ ਨਾਵਾਂ ਦੇ ਨਾਲ ਉਹਨੂੰ ਧਿਆਇਆ ਜਾਂਦਾ, ਜਿਵੇਂ ਕਿ ਪਤ ਪਰਮੇਸ਼ਰ ਆ, ਪਰਮ ਪੁਰਖ ਅਬਿਨਾਸ਼ੀ ਆ, ਜੋਤੀ ਜਾਤਾ ਵਾ, ਪੁਰਖ ਵਿਧਾਤਾ ਵਾ। ਉਹ ਕੌਣ ਆ? ਨਿਰਗੁਣ, ਨਿਰਵੈਰ, ਨਿਰਾਕਾਰ ਆ, ਨਿਰੰਕਾਰ ਆ ਔਰ ਉਹ ਬੇਪਰਵਾਹ ਆ। ਇਹ ਆ ਉਹ ਜਾਣੀਜਾਣ ਪਰਮਾਤਮਾ ਅਕਾਲ ਪੁਰਖ।
ਕੂੜੀ ਕਿਰਿਆ ਜਨ ਭਗਤਾਂ ਮੇਟੇ ਰੈਣ ਅੰਧੇਰੀ ਰਾਤੀ, ਸਾਚਾ ਜੋਤੀ ਨੂਰ ਚੰਦ ਇੱਕ ਚਮਕਾਈਆ। ਕੂੜੀ ਕਿਰਿਆ ਜਿਹੜੀ ਆ ਜਨ ਭਗਤਾਂ ਦੇ ਵਿੱਚੋਂ ਅੰਧੇਰੀ ਰਾਤੀ ਜਿਹੜੀ ਉਹਨੂੰ ਉਹ ਖਤਮ ਕਰ ਦਿੰਦਾ। ਖਤਮ ਕਰਕੇ ਕੀ ਆ, ਸਾਚਾ ਜੋਤੀ ਨੂਰ ਆਪ ਹੀ ਚਮਕਾ ਦਿੰਦਾ। ਤੂੰ ਮੇਰਾ ਮੈਂ ਤੇਰਾ ਆਤਮ ਪਰਮਾਤਮ ਦੱਸੇ ਸਾਚੀ ਗਾਥੀ, ਬੋਧ ਅਗਾਧ ਕਰੇ ਪੜ੍ਹਾਈਆ। ਸੱਚੀ ਗਾਥ ਜਿਹੜੀ ਕਿਹੜੀ ਸੁਣਾ ਦਿੱਤੀ ਆ ਪਰਮਾਤਮਾ ਨੇ, ਤੂੰ ਮੇਰਾ ਮੈਂ ਤੇਰਾ। ਇਹ ਕਿਹੜੀ ਆ? ਆਤਮ ਪਰਮਾਤਮ ਦੀ ਸੱਚੀ ਗਾਥ ਆ। ਜਨਮ ਜਨਮ ਦਾ ਪੰਧ ਮੁਕਾ ਕੇ ਵਾਟੀ, ਲੱਖ 84 ਫੰਦ ਕਟਾਈਆ। ਜਿਹਨੂੰ ਪਰਮਾਤਮਾ ਨੇ ਤੂੰ ਮੇਰਾ ਮੈਂ ਤੇਰਾ ਦਾ ਨਾਅਰਾ ਸਿਖਾ ਦਿੱਤਾ ਹੈ, ਆਤਮ ਪਰਮਾਤਮ ਦਾ ਸਾਥ ਬਣਾ ਲਿਆ ਹੈ, ਉਹਦੇ ਵਿੱਚੋਂ ਵਿਕਾਰਾਂ ਦਾ ਜ਼ਹਿਰ ਜਿਹੜਾ ਉਹ ਕੱਢ ਦਿੱਤਾ ਹੈ, ਤੇ ਫਿਰ ਉਹ ਉਹਦਾ ਸਾਥੀ ਬਣ ਜਾਂਦਾ। ਸਾਥੀ ਬਣ ਜਾਂਦਾ ਤੇ ਫਿਰ ਜਨਮ ਮਰਨ ਦਾ ਜਿਹੜਾ ਪੰਧ ਆ ਉਹ ਉਹਦਾ ਖਤਮ ਹੋ ਜਾਂਦਾ। ਨਾਮ ਪਦਾਰਥ ਸੱਚ ਭੰਡਾਰਾ ਦੇਵੇ ਦਾਤੀ, ਦੀਨ ਦਿਆਲ ਦਇਆਵਾਨ ਝੋਲੀ ਪਾਈਆ। ਫਿਰ ਉਹ ਨਾਮ ਦਾ ਭੰਡਾਰਾ ਕਿਹੜਾ ਦਿੰਦਾ ਵਾ ਸਾਨੂੰ? ਨਾਮ ਦਾ ਭੰਡਾਰਾ ਦਿੰਦਾ ਕਿਹੜਾ? ਦੀਨ ਦਿਆਲ ਦਇਆਵਾਨ ਖੁਦ ਆਪ ਝੋਲੀ ਦੇ ਵਿੱਚ ਪਾਉਂਦਾ। ਸਾਚਾ ਜਾਮ ਪਿਆਏ ਬਣ ਕੇ ਸਾਕੀ, ਨਾਮ ਪਿਆਲਾ ਮੁਖ ਚੁਆਈਆ। ਸੱਚਾ ਜਾਮ ਕਿਹੜਾ ਦਿੰਦਾ? ਉਹ ਜਿਹੜਾ ਰਸਨਾ ਵਾਲਾ ਨਹੀਂ, ਆਤਮਕ। ਔਰ ਉਹ ਨਾਮ ਦਾ ਪਿਆਲਾ ਜਿਹੜਾ ਉਹ ਸਾਡੇ ਮੁਖ ਵਿੱਚ ਚੁਆਉਂਦਾ। ਮਨ ਮਨੁਆ ਰਹੇ ਨਾ ਆਕੀ, ਕੂੜ ਵਿਕਾਰਾਂ ਡੇਰਾ ਢਾਈਆ। ਜਦੋਂ ਉਹ ਸੱਚਾ ਰਸ ਜਿਹੜਾ ਸਾਨੂੰ ਆਤਮਿਕ ਨੂੰ ਦੇ ਦਿੰਦਾ, ਫਿਰ ਸਾਡਾ ਮਨ ਜਿਹੜਾ ਉਹ ਆਕੀ ਨਹੀਂ ਰਹਿੰਦਾ ਤੇ ਕੂੜ ਵਿਕਾਰਾਂ ਦਾ ਡੇਰਾ ਉਹ ਖਤਮ ਕਰ ਦਿੰਦਾ ਔਰ ਪਰਮਾਤਮਾ ਦੇ ਨਾਲ ਆਪਣਾ ਸੱਚਾ ਨਾਤਾ ਬਣਾ ਲੈਂਦਾ। ਬੰਦ ਕੁਆੜਾ ਖੋਲੇ ਤਾਕੀ, ਅੰਤਰ ਅੰਤਰ ਓਹਲਾ ਦੇ ਚੁਕਾਈਆ। ਇਹ ਜਿਹੜਾ ਸਾਡਾ ਇਹ ਕੁਆੜ ਬੰਦ ਨੇ, ਉਹ ਸਾਰੇ ਖੁੱਲ੍ਹ ਜਾਂਦੇ ਆ, ਖੁੱਲ੍ਹ ਜਾਂਦੇ ਆ ਤੇ ਸਾਡਾ ਆਤਮਾ ਤੇ ਪਰਮਾਤਮਾ ਦਾ ਸਿੱਧਾ ਮਿਲਨ ਹੋ ਜਾਂਦਾ। ਔਰ ਹੁੰਦਾ ਕਦੋਂ ਆ? ਜਦੋਂ ਪਰਮਾਤਮਾ ਅਕਾਲ ਪੁਰਖ ਆਪਣੀ ਮਿਹਰ ਕਰਦਾ ਹੈ ਤਾਂ। ਜਾਣੀ ਜਾਣ ਕਿਰਪਾ ਕਰਕੇ ਘਰ ਆਤਮ ਪਰਮਾਤਮ ਮੇਲ ਮਿਲਾਏ ਕਮਲਾ ਪਾਤੀ, ਜਗਤ ਵਿਛੋੜਾ ਦੂਰ ਕਰਾਈਆ। ਜਦ ਤੱਕ ਉਹ ਜਾਣੀ ਜਾਣ ਅਕਾਲ ਪੁਰਖ ਪਰਮਾਤਮਾ ਆਪਣੀ ਮਿਹਰ ਨਹੀਂ ਕਰਦਾ, ਓਨੀ ਦੇਰ ਤੱਕ ਆਤਮ ਪਰਮਾਤਮਾ ਦਾ ਮੇਲ ਨਹੀਂ ਹੁੰਦਾ ਤੇ ਸਾਡਾ ਇਹ ਜਗਤ ਵਿਛੋੜਾ ਵੀ ਦੂਰ ਨਹੀਂ ਹੁੰਦਾ। ਜੀਵਨ ਵਿੱਚੋਂ ਬਦਲ ਕੇ ਹਯਾਤੀ, ਜ਼ਿੰਦਗੀ ਵਿੱਚੋਂ ਜ਼ਿੰਦਗੀ ਬਦਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਖੇਲੇ ਖੇਲ ਪੁਰਖ ਅਬਿਨਾਸ਼ੀ, ਘਟ ਘਟ ਅੰਦਰ ਵੇਖ ਵਿਖਾਈਆ। ਇਹ ਖੇਲ ਕਿਹਦਾ ਵਗਾ? ਅਕਾਲ ਪੁਰਖ ਪਰਮਾਤਮਾ ਦਾ, ਜੋ ਘਟ ਘਟ ਦੇ ਵਿੱਚ ਵੇਖ ਰਿਹਾ।
ਜਾਣੀਜਾਣ ਕਰੇ ਵਿਚਾਰ, ਜਾਣਨ ਹਾਰਾ ਇੱਕ ਅਖਵਾਏਂਦਾ। ਜਾਣੀਜਾਣ ਸਾਡੇ ਕਰਮਾਂ ਦਾ ਜਿਹੜਾ ਨਾ ਉਹ ਵਿਚਾਰ ਕਰਦਾ ਹੈ, ਔਰ ਵਿਚਾਰ ਕਰਦਾ ਹੈ, ਔਰ ਜਾਣਨ ਹਾਰਾ ਸਾਰੀ ਜਗ੍ਹਾ ਦੇ ਉੱਤੇ ਸਾਨੂੰ ਵੇਖ ਵੀ ਰਿਹਾ। ਅੰਤਰ ਆਤਮ ਜਿਨ੍ਹਾਂ ਪਿਆਰ, ਪਤ ਪਰਮੇਸ਼ਰ ਵੇਖ ਵਖਾਏਂਦਾ। ਜਿਨ੍ਹਾਂ ਦਾ ਅੰਤਰ ਆਤਮ ਪਰਮਾਤਮਾ ਦੇ ਨਾਲ ਪਿਆਰ ਆ ਤੇ ਔਰ ਉਹ ਪਤ ਪਰਮੇਸ਼ਰ ਵੇਖ ਵੀ ਰਿਹਾ, ਉਹਦੇ ਕੋਲ ਲੁਕਿਆ ਕੁਛ ਨਹੀਂ ਆ। ਜੇ ਸਾਡੇ ਅੰਤਰ ਆਤਮਾ ਦੇ ਵਿੱਚ ਇੱਕ ਦੂਜੇ ਨਾਲ ਵੈਰ ਆ, ਤਾਂ ਵੀ ਉਹ ਜਾਣੀਜਾਣ ਵੇਖ ਰਿਹਾ। ਜੇ ਪਿਆਰ ਆ, ਪਿਆਰ ਦਾ ਸਾਨੂੰ ਉਹ ਸੁੱਖ ਆਨੰਦ ਦੇਵੇਗਾ, ਆਪਣੇ ਚਰਨਾਂ ਦੇ ਵਿੱਚ ਲੈ ਜਾਵੇਗਾ। ਤੇ ਜੇ ਵੈਰ ਹੈ ਤਾਂ ਫਿਰ ਉਹ 84 ਦੇ ਚੱਕਰ ਦੇ ਵਿੱਚ ਪਾ ਕੇ ਇੱਥੇ ਹੀ ਸਜ਼ਾਵਾਂ ਹੋਰ ਦੇਵੇਗਾ। ਇਸ ਕਰਕੇ ਉਸ ਕੋਲੋਂ ਅਸੀਂ ਕੁਛ ਨਹੀਂ ਲੁਕਾ ਸਕਦੇ। ਅੰਤਰ ਆਤਮ ਜਿਨ੍ਹਾਂ ਪਿਆਰ, ਪਤ ਪਰਮੇਸ਼ਰ ਵੇਖ ਵਖਾਏਂਦਾ। ਕੀ ਕਰਨਾ ਪੈਣਾ ਵਾ ਸਾਨੂੰ? ਅੰਤਰ ਆਤਮ ਉਸ ਪਰਮਾਤਮਾ ਨਾਲ ਪਿਆਰ ਕਰਨਾ ਪੈਣਾ, ਉਸ ਦੇ ਸੱਚੇ ਲਿਖਾਏ ਹੋਏ ਨਿਯਮਾਂ ਨੂੰ ਮੰਨਣਾ ਪੈਣਾ। ਇਸ ਕਰਕੇ ਅਸੀਂ ਹਰ ਬਾਣੀ ਨੂੰ, ਸੱਚੇ ਪਾਤਸ਼ਾਹ ਨੂੰ ਪੜ੍ਹਨਾ ਹੈ, ਪੜ੍ਹ ਕੇ ਵਿਚਾਰ ਕਰਕੇ ਆਪਣੇ ਉੱਤੇ ਲਾਗੂ ਕਰਨਾ। ਮਾਨਸ ਜਨਮ ਜਾਏ ਪੈਜ ਸਵਾਰ, ਸਿਰ ਆਪਣਾ ਹੱਥ ਟਿਕਾਏਂਦਾ। ਫਿਰ ਉਹੀ ਗੁਰਸਿੱਖ ਜਿਹੜਾ ਇਸ ਮਾਨਸ ਜਨਮ ਦੇ ਉੱਤੋਂ ਪੈਜ ਸਵਾਰ ਜਾਏਗਾ, ਜਿਹਦੇ ਸਿਰ ਦੇ ਉੱਤੇ ਪਰਮਾਤਮਾ ਨੇ ਆਪਣਾ ਹੱਥ ਟਿਕਾ ਦਿੱਤਾ। ਜਗਤ ਸਾਗਰ ਕਰੇ ਪਾਰ, ਭਵ ਜਲ ਵਿੱਚ ਨਾ ਕੋਈ ਰੜਾਏਂਦਾ। ਜਿਹੜਾ ਸੱਚੇ ਪਾਤਸ਼ਾਹੀ ਦੇ ਹੁਕਮਾਂ ਦੇ ਉੱਤੇ ਚੱਲ ਪਿਆ, ਉਹ ਇਸ ਜਗਤ ਸੰਸਾਰ ਦੇ ਭਵ ਜਲ ਦੇ ਵਿੱਚੋਂ ਪਾਰ ਹੋ ਜਾਏਗਾ। ਚਰਨ ਕਵਲ ਦੇ ਸਹਾਰ, ਕਿਨਾਰਾ ਧੁਰ ਦਾ ਇੱਕ ਵਖਾਏਂਦਾ। ਮੇਲ ਮਿਲਾ ਕੇ ਸੱਜਣ ਮੀਤ ਮੁਰਾਰ, ਨਰ ਨਿਰੰਕਾਰ ਦਇਆ ਕਮਾਏਂਦਾ। ਫਿਰ ਉਹ ਪਰਮਾਤਮਾ ਅਕਾਲ ਪੁਰਖ ਜਿਹੜਾ ਉਹ ਆਪਣੇ ਨਾਲ ਮੇਲ ਮਿਲਾ ਲੈਂਦਾ। ਔਰ ਮੇਲ ਕਦੋਂ ਮਿਲਾਉਂਦਾ? ਜਦੋਂ ਉਹ ਨਿਰੰਕਾਰ ਆਪਣੀ ਦਇਆ ਕਰਦਾ। ਚਰਨ ਕਵਲ ਦੇ ਸਹਾਰ, ਕਿਨਾਰਾ ਧੁਰ ਦਾ ਇੱਕ ਵਖਾਏਂਦਾ। ਫਿਰ ਉਹ ਆਪਣੇ ਚਰਨਾਂ ਦੇ ਨਾਲ, ਚਰਨਾਂ ਦੇ ਕੋਲ ਸਹਾਰਾ ਦੇ ਦਿੰਦਾ ਤੇ ਕਿਨਾਰਾ ਸਾਡਾ ਜਿਹੜਾ ਉਹ ਇੱਕੋ ਹੀ ਆ ਪਰਮਾਤਮਾ ਦੇ ਮਿਲਣ ਦਾ। ਮੇਲ ਮਿਲਾ ਕੇ ਸੱਜਣ ਮੀਤ ਮੁਰਾਰ, ਨਰ ਨਿਰੰਕਾਰ ਦਇਆ ਕਮਾਏਂਦਾ। ਕਾਗਜ਼ ਕਲਮ ਨਾ ਲਿਖਣ ਹਾਰ, ਕਲਮ ਸ਼ਾਹੀ ਵੰਡ ਨਾ ਕੋਈ ਵੰਡਾਏਂਦਾ। ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਜਾਣੀਜਾਣ ਆ, ਉਹਦੇ ਕੋਲ ਕੋਈ ਕਾਗਜ਼, ਕੋਈ ਕਲਮ ਨਹੀਂ ਹੈ, ਪਰ ਲੇਖ ਸਾਰਿਆਂ ਦੇ ਉਹਦੇ ਕੋਲ ਆ। ਔਰ ਉਹ ਘਟ ਘਟ ਦੇ, ਮਿੰਟ ਮਿੰਟ ਤੇ, ਸਕਿੰਟ ਸਕਿੰਟ ਤੇ ਸਾਰਿਆਂ ਦਾ ਜਾਣੀਜਾਣ ਆ ਔਰ ਲੇਖ ਵੇਖ ਰਿਹਾ ਹੈ।
ਕਾਗਜ਼ ਕਲਮ ਨਾ ਲਿਖਣਹਾਰ, ਕਲਮ ਸ਼ਾਹੀ ਵੰਡ ਨਾ ਕੋਈ ਵੰਡਾਏਂਦਾ। ਗੁਰਮੁਖਾਂ ਦਾ ਅੰਦਰ ਵੜ ਕੇ ਵੇਖੇ ਹਾਲ, ਭੇਵ ਅਭੇਦਾ ਆਪਣੇ ਹੱਥ ਰਖਾਏਂਦਾ। ਸੋ ਗੁਰਮੁਖਾਂ ਦੇ ਅੰਦਰ ਵੜ ਕੇ ਉਹ ਆਪਣਾ ਹਾਲ ਦੇਖ ਰਿਹਾ ਹੈ ਤੇ ਇਸ ਕਰਕੇ ਉਹਦੇ ਕੋਲੋਂ ਆਪਾਂ ਕੁਛ ਵੀ ਛੁਪਾ ਨਹੀਂ ਸਕਦੇ, ਨਾ ਛੁਪਿਆ ਰਹਿ ਸਕਦਾ। ਭਾਗ ਲਗਾਏ ਕਾਇਆ ਧਰਮਸ਼ਾਲ, ਨੂਰੋ ਨੂਰ ਰੁਸ਼ਨਾਏਂਦਾ। ਨਾਤਾ ਤੋੜ ਕੇ ਕਾਲ ਮਹਾਕਾਲ, ਚਰਨ ਪ੍ਰੀਤੀ ਇੱਕ ਸਮਝਾਏਂਦਾ। ਸੋ ਪਰਮਾਤਮਾ ਨਾਤਾ ਜਿਹੜਾ ਕਾਲ ਮਹਾਕਾਲ ਨਾਲ ਤੋੜ ਕੇ ਕੀ ਸਮਝਾ ਰਿਹਾ ਵਾ? ਸਿਰਫ ਇੱਕ ਪਰਮਾਤਮਾ ਦੀ ਚਰਨ ਪ੍ਰੀਤੀ। ਜੋ ਕੁਛ ਮਿਲਣਾ ਹੈ ਸਾਨੂੰ, ਉਹ ਪਰਮਾਤਮਾ ਦੀ ਚਰਨ ਪ੍ਰੀਤੀ ਦੇ ਵਿੱਚੋਂ ਹੀ ਮਿਲਣਾ ਤੇ ਚਰਨ ਪ੍ਰੀਤੀ ਹੀ ਆਪਾਂ ਲੈਣੀ ਆ। ਜਦ ਤੱਕ ਚਰਨ ਪ੍ਰੀਤੀ ਨਹੀਂ ਮਿਲਦੀ ਤੇ ਸਾਡਾ ਜਿਹੜਾ ਉਹ ਇਸ ਭਵ ਸਾਗਰ ਤੋਂ ਕਿਨਾਰਾ ਜਿਹੜਾ ਉਹ ਨਹੀਂ ਹੋ ਸਕਦਾ ਤੇ ਨਾ ਹੀ ਭਵ ਸਾਗਰ ਨੂੰ ਆਪਾਂ ਪਾਰ ਕਰ ਸਕਦੇ ਹਾਂ। ਅੰਦਰ ਵੜ ਕੇ ਵੇਖਣ ਹਾਰਾ ਮਾਰ ਧਿਆਨ, ਮੰਜ਼ਲ ਚੜ੍ਹ ਚੜ੍ਹ ਪੰਧ ਮੁਕਾਏਂਦਾ। ਅੰਦਰ ਵੜ ਕੇ ਉਹ ਖੁਦ ਆਪ ਧਿਆਨ ਮਾਰ ਕੇ ਵੇਖ ਲੈਂਦਾ ਤੇ ਅਸੀਂ ਅਗਰ ਕੁਕਰਮਾਂ ਦੇ ਵਿੱਚ ਆਂ ਤੇ ਉਹਦੇ ਕੋਲੋਂ ਛੁਪਾ ਨਹੀਂ ਸਕਦੇ, ਕਿਤੇ ਭੱਜ ਨਹੀਂ ਸਕਦੇ। ਉਹ ਘਟ ਘਟ ਦੀ, ਮਿੰਟ ਮਿੰਟ ਦੀ ਜਾਣਨਹਾਰ ਆ। ਜਾਣੀਜਾਣ ਸਰਬ ਜੀਆਂ ਆਪ ਭਗਵਾਨ, ਭਾਗਾਂ ਵਾਲਿਓ ਤੁਹਾਡਾ ਹਿੱਸਾ ਨਾਮ ਝੋਲੀ ਪਾਏਂਦਾ। ਸੋ ਜਾਣੀਜਾਣ ਕੌਣ ਆ? ਭਗਵਾਨ ਖੁਦ ਆਪ ਹੈ। ਔਰ ਭਾਗਾਂ ਵਾਲਿਓ, ਪਰਮਾਤਮਾ ਜਿਹੜਾ ਤੁਹਾਡੇ ਹਿੱਸੇ ਕਿਹੜਾ ਨਾਮ ਦਾ ਨਾਮ ਹਿੱਸਾ ਝੋਲੀ ਪਾ ਰਿਹਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸਾਹਿਬ ਸੁਆਮੀ ਅੰਤਰਜਾਮੀ, ਘਟ ਭੀਤਰ ਆਪਣੀ ਖੇਲ ਖਲਾਏਂਦਾ। ਜੋ ਅਕਾਲ ਪੁਰਖ ਪਰਮਾਤਮਾ ਉਹ ਸਾਰੀਆਂ ਜੋਤੀਆਂ ਦਾ ਮਾਲਕ ਆ ਤੇ ਖੇਲ ਵੀ ਉਹ ਆਪ ਹੀ ਕਰ ਰਿਹਾ ਤੇ ਉਹ ਸਾਹਿਬ ਸੁਆਮੀ ਕੀ ਆ, ਉਹ ਅੰਤਰਜਾਮੀ ਆ, ਸਾਡੀਆਂ ਅੰਦਰ ਦੀਆਂ ਜਾਣਨ ਵਾਲਾ ਤੇ ਹਰ ਘਟ ਦੇ ਵਿੱਚ ਆਪ ਹੀ ਸਭ ਕੁਛ ਵੇਖ ਰਿਹਾ। ਜਾਣੀਜਾਣ ਉੱਤੇ ਜੋ ਕਰੇ ਮਾਣ, ਚਰਨ ਕਵਲ ਸੀਸ ਨਿਵਾਈਆ। ਜੋ ਜਾਣੀਜਾਣ ਉਸ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਮਾਣ ਕਰਦਾ ਤੇ ਮਾਣ ਕਰਕੇ ਉਹਦੇ ਚਰਨਾਂ ਦੇ ਉੱਤੇ ਸੀਸ ਨਿਵਾਉਂਦਾ। ਮੇਲਾ ਮਿਲ ਜਾਏ ਭਗਤ ਭਗਵਾਨ, ਭੇਵ ਰਹੇ ਨਾ ਰਾਈਆ। ਫਿਰ ਉਹਦਾ ਮੇਲ ਜਿਹੜਾ ਭਗਤ ਤੇ ਭਗਵਾਨ ਦਾ ਹੋ ਜਾਂਦਾ, ਦੋਵਾਂ ਦੇ ਵਿੱਚ ਕੋਈ ਭੇਵ ਰਹਿ ਹੀ ਨਹੀਂ ਜਾਂਦਾ।
ਇੱਕ ਦੂਜੇ ਦੀ ਆਏ ਪਹਿਚਾਣ, ਤੂੰ ਮੇਰਾ ਮੈਂ ਤੇਰਾ, ਦੂਜਾ ਅਵਰ ਨ ਕੋਈ ਵਖਾਈਆ। ਜਦੋਂ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਪਹਿਚਾਣ ਆ ਜਾਂਦੀ ਹੈ ਤੇ ਫਿਰ ਅਸੀਂ ਉਹਨੂੰ ਤੂੰ ਮੇਰਾ ਤੇ ਮੈਂ ਤੇਰਾ, ਇਸ ਤੋਂ ਵੱਧ ਹੋਰ ਕੋਈ ਸੰਬੰਧ ਹੀ ਨਹੀਂ ਰਹਿ ਜਾਂਦਾ। ਘਰ ਸੁਆਮੀ ਮਿਲੇ ਰਾਮ, ਪ੍ਰੀਤਮ ਹੋ ਕੇ ਜੋੜ ਜੜਾਈਆ। ਫਿਰ ਉਹ ਸਾਡੇ ਘਰ ਮੰਦਰ ਦੇ ਵਿੱਚ ਪਰਮਾਤਮਾ ਖੁਦ ਆਪ ਹੀ ਮਿਲ ਪੈਂਦਾ। ਗ੍ਰਹਿ ਨਜ਼ਰੀ ਆਏ ਕਨ੍ਹਈਆ ਸ਼ਾਮ, ਸਾਚੀ ਬੰਸਰੀ ਨਾਮ ਸੁਣਾਈਆ। ਫਿਰ ਉਹ ਗ੍ਰਹਿ ਜਿਹੜਾ ਵਾ ਕਨ੍ਹਈਆ ਸ਼ਾਮ ਜਿਹੜਾ, ਉਹ ਖੁਦ ਹੀ ਸਾਨੂੰ ਨਜ਼ਰ ਆਉਂਦਾ ਤੇ ਬੰਸਰੀ ਕਿਹੜੀ ਆ ਉਹਦੀ? ਨਾਮ ਦੀ। ਨਾਤਾ ਟੁੱਟੇ ਕੂੜ ਜਹਾਨ, ਸੱਚ ਸੁੱਚ ਮਿਲੇ ਸ਼ਰਨਾਈਆ। ਫਿਰ ਇਸ ਕੂੜ ਜਹਾਨ ਦੇ ਉੱਤੋਂ ਕੂੜ ਦੇ ਨਾਲ ਸਾਡਾ ਜਿਹੜਾ ਉਹ ਨਾਤਾ ਖਤਮ ਹੋ ਜਾਂਦਾ ਤੇ ਸੱਚ ਦੇ ਵਿੱਚ ਸਾਡੀ ਜਿਹੜੀ ਆ ਉਹ ਸਾਨੂੰ ਸ਼ਰਨ ਦੇ ਦਿੰਦਾ ਪਰਮਾਤਮਾ। ਅਬਿਨਾਸ਼ੀ ਕਰਤਾ, ਕਰਤਾ ਪੁਰਖ, ਕਰਨੀ ਦਾ ਮਾਲਕ, ਕਿਰਪਾ ਨਿਧ, ਆਦਿ ਜੁਗਾਦਿ ਜਾਣੀ ਜਾਣ। ਅਣਜਾਣਤ ਬੇਖਬਰ, ਖਬਰ ਆਪਣੀ ਆਪ ਸੁਣਾਈਆ। ਸੋ ਹਰ ਸੰਗਤ ਜੀਓ, ਇਹ ਅਬਿਨਾਸ਼ੀ ਕਰਤਾ ਜਿਹੜਾ ਕਰਤਾ ਪੁਰਖ ਆ ਔਰ ਮਾਲਕ ਆ, ਕਿਰਪਾ ਨਿਧ ਆ, ਉਹ ਆਦਿ ਜੁਗਾਦਿ ਹੀ ਜਾਣੀ ਜਾਣ ਆ, ਉਸ ਕੋਲੋਂ ਕੁਛ ਵੀ ਛੁਪਿਆ ਨਹੀਂ ਆ, ਨਾ ਅਸੀਂ ਕੁਛ ਛੁਪਾ ਸਕਦੇ ਆ। ਇਸ ਕਰਕੇ ਆਪਾਂ ਉਸ ਮਾਲਕ ਕੋਲੋਂ ਡਰ ਕੇ ਹੀ ਰਹਿਣਾ ਵਾ, ਡਰ ਕੇ ਉਹਦੇ ਦੱਸੇ ਹੋਏ ਸੱਚੇ ਮਾਰਗ ਦੇ ਉੱਤੇ ਚੱਲਣਾ, ਤਾਂ ਹੀ ਸਾਡਾ ਜਿਹੜਾ ਹੋਗਾ, ਜਿਹੜਾ ਨਾਤਾ ਜਿਹੜਾ ਕੂੜ ਦੇ ਨਾਲੋਂ ਟੁੱਟ ਕੇ ਉਸ ਮਾਲਕ ਦੇ ਨਾਲ ਜੁੜੇਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਹਰ ਘਟ ਹਰ ਘਟ ਅੰਤਰ ਅੰਤਸ਼ਕਰਨ ਸਭ ਦਾ ਵੇਖ ਵਖਾਈਆ। ਸੋ ਸੱਚੇ ਪਾਤਸ਼ਾਹ ਜੀ ਨੇ ਇੱਥੇ ਸਾਫ਼-ਸਾਫ਼ ਡਿਕਲੇਅਰ ਕਰ ਦਿੱਤਾ ਹੈ ਕਿ ਮੈਂ ਸਾਰੀਆਂ ਜੋਤੀਆਂ ਦਾ ਮਾਲਕ ਖੁਦ ਆਪ ਹਾਂ ਔਰ ਇਹ ਖੇਲ ਮੇਰਾ ਹੈ ਤੇ ਮੈਂ ਹਰ ਘਟ ਤੇ ਅੰਤਸ਼ਕਰਨ ਸਭ ਦਾ ਵੇਖ ਰਿਹਾ। ਸੋ ਆਪਾਂ ਅਕਾਲ ਪੁਰਖ ਕੋਲੋਂ ਡਰ ਕੇ ਰਹੀਏ, ਕਿਸੇ ਦੀ ਵੀ ਚੁਗਲੀ ਨਿੰਦਿਆ ਨਾ ਕਰੀਏ, ਕਿਸੇ ਨੂੰ ਕੋਈ ਮਾੜਾ ਅਲਫਾਜ਼ ਨਾ ਬੋਲੀਏ ਜਿਸ ਦੇ ਨਾਲ ਉਹਦਾ ਹਿਰਦਾ ਦੁਖੀ ਹੋਵੇ। ਸੋ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਹੀ ਜੈਕਾਰੇ ਦੇ ਵਿੱਚ ਵੀ ਆਪਾਂ ਨੂੰ ਇਹੀ ਪਹਿਲਾਂ ਲਿਖਾਇਆ ਹੈ, ਹਿਰਦਾ ਸੋਧ ਜੋ ਜਨ ਗਾਏ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕੋਟਨ ਕੋਟ ਜਨਮਾਂ ਦੇ ਪਾਪ ਰਹਿ ਗਵਾਈਆ। ਸੋ ਹਰ ਬਾਣੀ ਆਪਾਂ ਪੜ੍ਹ ਕੇ ਇਸ ਤੋਂ ਇਸੇ ਹੀ ਨਤੀਜੇ ਦੇ ਵਿੱਚ ਆਏ ਹਾਂ ਕਿ ਉਹ ਪ੍ਰਮਾਤਮਾ ਜਾਣੀ ਜਾਣ ਹੈ, ਘਟ ਘਟ ਨਿਵਾਸੀ ਹੈ। ਇਸ ਕਰਕੇ ਆਪਾਂ ਉਸ ਕੋਲੋਂ ਡਰ ਕੇ ਰਹਿਣਾ ਹੈ, ਕਿਸੇ ਦੀ ਵੀ ਚੁਗਲੀ ਨਿੰਦਿਆ ਨਹੀਂ ਕਰਨੀ ਤੇ ਸਤਿਕਾਰ ਤੇ ਪਿਆਰ ਦੇ ਵਿੱਚ ਰਹਿਣਾ ਹੈ। ਮੈਂ ਇੱਥੇ ਹੀ ਸੱਚੇ ਪਾਤਸ਼ਾਹੀ ਪਾਸੋਂ ਔਰ ਹਰ ਸੰਗਤ ਪਾਸੋਂ ਹਰ ਬਾਣੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਜਾਂ ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।